ਜ਼ਿਲ੍ਹਾ ਕਪੂਰਥਲਾ ਦੇ ਹਲਕਾ ਸੁਲਤਾਨਪੁਰ ਲੋਧੀ ਦੇ ਪਿੰਡ ਜਾਰਜਪੁਰ ਦੇ ਵਿੱਚ ਐਕਸਾਈਜ਼ ਮਹਿਕਮਾ, ਪੰਜਾਬ ਪੁਲਿਸ ਤੇ ਸ਼ਰਾਬ ਠੇਕੇਦਾਰਾਂ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਕਾਫੀ ਘਰਾਂ ਦੇ ਵਿੱਚ ਰੇਡ ਕੀਤੀ ਗਈ ਤੇ ਇਸ ਦੌਰਾਨ ਵੱਡੀ ਮਾਤਰਾ ਦੇ ਵਿੱਚ ਕੱਚੀ ਤੇ ਪੱਕੀ ਲਾਣ ਬਰਾਮਦ ਹੋਈ ਹੈ, ਜੋ ਕਿ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਲੁਕੋ ਕੇ ਵੱਡੇ ਡਰਮ ਤੇ ਕਰੇਨਾਂ 'ਚ ਪਾ ਕੇ ਰੱਖੀ ਹੋਈ ਸੀ। ਇਸ ਮੌਕੇ ਸ਼ਰਾਬ ਠੇਕੇਦਾਰ ਅਮਨ ਅਰੋੜਾ ਦਾ ਕਹਿਣਾ ਹੈ ਕਿ ਸਾਡੇ ਠੇਕਿਆਂ ਤੇ ਜਦੋਂ ਵਿਕਰੀ ਘਟੀ ਤਾਂ ਸਾਨੂੰ ਮੁਖਬਰਾਂ ਨੇ ਦੱਸਿਆ ਕਿ ਜਾਰਜਪੁਰ ਦੇ ਕੁਝ ਘਰਾਂ ਦੇ ਵਿੱਚ ਦੇਸੀ ਸ਼ਰਾਬ ਬਣਾ ਕੇ ਵੇਚਣ ਦਾ ਨਾਜਾਇਜ਼ ਕਾਰੋਬਾਰ ਚੱਲ ਰਿਹਾ ਹੈ, ਜਿਸ ਤੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਧੜ ਪਕੜ ਕੇ ਪਰਚੇ ਦਿੱਤੇ ਗਏ ਤੇ ਨਾਜਾਇਜ਼ ਲਾਣ ਮੌਕੇ ਤੇ ਨਸ਼ਟ ਕੀਤੀ ਗਈ ਹੈ। ਸ਼ਰਾਬ ਠੇਕੇਦਾਰ ਅਮਨ ਅਰੋੜਾ ਦਾ ਕਹਿਣਾ ਹੈ ਕਿ ਜਾਰਜਪੁਰ ਤੋਂ ਇਲਾਵਾ ਹੋਰ ਵੀ ਕਈ ਪਿੰਡਾਂ ਦੇ ਵਿੱਚ ਨਾਜਾਇਜ਼ ਲਾਣ ਦਾ ਕਾਰੋਬਾਰ ਹੋ ਰਿਹਾ ਹੈ, ਜਿਸ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਰਮਨ ਜੀ, ਕੱਲ੍ਹ ਐਕਸਾਈਜ਼ ਡਿਪਾਰਟਮੈਂਟ ਦੇ ਨਾਲ ਅ, ਨਾਲ ਪੁਲਿਸ ਲੈ ਕੇ ਕੁਝ ਇਲਾਕੇ ਦੇ ਵਿੱਚ ਛਾਪੇਮਾਰੀ ਕੀਤੀ ਗਈ ਸੀ ਤੇ ਇਹ ਕੀ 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 ਬਰਾਮਦ ਹੋਇਆ, ਕਿਹੜਾ ਪਿੰਡ ਸੀ ਉਹ?
ਇਹ ਇੱਦਾਂ ਵੀ ਜੀ, ਇਹ ਸੁਲਤਾਨਪੁਰ ਦੇ ਵਿੱਚ ਪਿੰਡ ਜਾਰਜਪੁਰ ਪੈਂਦਾ ਹੈ। ਇਸ ਪਿੰਡ ਦੇ ਵਿੱਚ ਵੀ ਕਦੀ ਇੰਨੀ ਮਾਤਰਾ 'ਚ ਅੱਜ ਤੱਕ ਦਾਰੂ ਫੜ ਨਹੀਂ ਹੋਈ, ਜਦ ਕਿ ਇੱਥੋਂ ਦੀ ਕਦੀ ਖਬਰ ਵੀ ਕੋਈ ਆਉਂਦੀ ਹੁੰਦੀ ਸੀ ਕਿ ਇੱਥੇ ਦਾਰੂ ਵਿਕਦੀ ਆ। ਬਾਕੀ ਦੀ ਜਦੋਂ ਸਾਨੂੰ ਕੋਈ ਇਨਫੋਰਮੇਸ਼ਨ ਆਈ ਤੇ ਅਸੀਂ ਆਪਣੇ ਐਕਸਾਈਜ਼ ਮਹਿਕਮੇ ਨਾਲ, ਅਫਸਰਾਂ ਨਾਲ, ਈਟੀਓ ਸਾਹਿਬਾਨ ਨਾਲ ਗੱਲ ਕੀਤੀ ਤੇ ਫਿਰ ਉਹਨਾਂ ਤੋਂ ਸਾਡੇ ਨਾਲ ਤਿੰਨ ਇੰਸਪੈਕਟਰ ਸਾਹਿਬ ਤੇ ਨਾਲ ਉਹਨਾਂ ਦੇ ਐਕਸਾਈਜ਼ ਮੁਲਾਜ਼ਮ ਔਰ ਸਾਡੇ ਵਿਭਾਗ ਦੀ ਟੀਮ ਸੀ, ਪਲੱਸ ਸੁਲਤਾਨਪੁਰ ਥਾਣੇ ਦੀ ਪੁਲਿਸ ਵਾਲੀ ਟੀਮ ਸੀ, ਜਿਨ੍ਹਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ। ਔਰ ਬੜੀ ਭਾਰੀ ਮਾਤਰਾ ਦੇ ਵਿੱਚ ਅੱਠ ਨੌ ਘਰਾਂ ਦੇ ਵਿੱਚੋਂ ਜਿਹੜੇ ਘਰ 'ਚ ਵੀ ਵੜੇ, ਉਹਨਾਂ ਦੇ ਬਾਥਰੂਮਾਂ ਦੇ ਵਿੱਚ, ਕਿਸੇ ਦੀ ਰਸੋਈ ਦੇ ਵਿੱਚ ਲਵੀ ਕੁਛ ਦਾਰੂ ਕੱਢੀ ਹੋਈ ਸੀ, ਐਬਸੈਂਟ ਪਈ ਸੀ। ਤਕਰੀਬਨ ਦੋ ਦੋ ਸੌ ਲੀਟਰ ਦੇ ਭਰੇ ਹੋਏ ਡਰਮ ਜਿਹੜੇ ਕਿ ਤਿਆਰ ਸੀ, ਚਾਹੇ ਉਹ ਸ਼ਾਮ ਕਰ ਦਿੰਦੇ, ਜੇ ਅਸੀਂ ਇੱਕ ਦੋ ਦਿਨ ਲੇਟ ਹੋ ਜਾਂਦੇ ਤੇ ਹੋ ਸਕਦਾ ਹੈ ਕਿ ਉਹ ਦਾਰੂ ਕੱਢ ਕੇ ਤੇ ਅਸ ਆਲੇ ਦੁਆਲੇ ਸਾਰੇ ਸਪਲਾਈ ਕਰ ਦਿੰਦੇ ਸੀ।
ਤੇ ਕਿਹੜੇ ਕਿਹੜੇ ਬੰਦਿਆਂ ਦੇ ਉੱਤੇ ਅ, ਪਰਚਾ ਜਿਹੜਾ ਦਰਜ ਹੋਇਆ ਇਸ ਮਾਮਲੇ 'ਚ?
ਇਹ ਅੱਠ ਪਰਚੇ ਦਰਜ ਹੋਏ ਜੀ। ਚਾਰ ਪਰਚੇ ਤਾਂ ਸਾਨੂੰ ਆ ਚੁੱਕੇ, ਐਫ ਆਈ ਆਰ ਆ ਚੁੱਕੀਆਂ ਨੇ ਤੇ ਚਾਰ ਐਫ ਆਈ ਆਰ ਦਰਜ ਹੋ ਗਈਆਂ ਨੇ, ਉਹ ਜਿਹਨਾਂ ਵਿੱਚੋਂ ਇੱਕ ਕੋਈ ਰਕੇਸ਼ ਕੁਮਾਰ ਕੇਛਾ ਹੈ, ਉਹ ਕਸ਼ਮੀਰ ਦਾ ਹੈ ਤੇ ਇੱਕ
ਰਮਨ ਜੀ, ਜਿਹੜੇ ਬੰਦੇ ਦੇ ਪਰਚੇ ਦਰਜ ਹੋਏ ਆ, ਇਹਨਾਂ ਦਾ ਪਹਿਲਾਂ ਵੀ ਰਿਕਾਰਡ ਹੈਗਾ ਵਾ?
ਹਾਂਜੀ, ਉਹਨਾਂ ਦਾ ਕਹਿਣਾ ਵੀ ਰਿਕਾਰਡ ਹੈਗੇ ਆ, ਬਟ ਸਾਡੇ ਕੋਲ ਕਦੇ ਵੀ ਇਸ ਪਿੰਡ ਦੀ, ਜਾਜਪੁਰ ਦੀ ਇਨਫੋਰਮੇਸ਼ਨ ਆਈ ਨਹੀਂ। ਪਰ ਜਦੋਂ ਅਸੀਂ ਦੇਖਿਆ ਕਿ ਇੱਥੇ ਤਾਂ ਸਾਰਾ ਪਿੰਡ ਹੀ ਕਰਦਾ ਪਿਆ, ਉਹ ਸਾਡੀ ਜਿਹੜੀ ਸੇਲ ਸੀ ਠੇਕੇ ਦੀ, ਜਿਹੜੀ ਚਾਲੀ ਹਜ਼ਾਰ ਰੁਪਏ ਅਸੀਂ ਲਾਏ ਸੀ, ਉਹ ਚਾਰ ਹਜ਼ਾਰ ਰਹਿ ਗਈ। ਸਾਨੂੰ ਤਾਂ ਇਹ ਲੱਗ ਰਿਹਾ ਸੀ ਕਿ ਪਾਣੀ ਕਰਕੇ ਹਲਾਂ ਦੀ ਮਾਰ ਨਾਲ ਲੋਕੀ ਉੱਧਰ ਲੱਗੇ ਹੋਏ ਨੇ, ਤੇ ਅਸੀਂ ਵੀ ਉਸ ਕਰਕੇ ਕਿ ਆਲੇ ਦੁਆਲੇ ਗੇਟਾਂ ਨੇ ਬੰਦ ਕੀਤੀਆਂ ਹੋਈਆਂ ਸੀ। ਇਹਨਾਂ ਲੋਕਾਂ ਨੇ ਉਸ ਚੀਜ਼ ਦਾ ਫਾਇਦਾ ਚੁੱਕਿਆ। ਇਹ ਪਾਣੀ ਦੀ ਆੜ ਦੇ ਵਿੱਚ ਆਹ ਕੁਛ ਕੰਮ ਕਰੀ ਜਾਂਦੇ ਪਏ ਸੀ ਔਰ ਸਾਡੇ ਰੈਵਨਿਊ ਜਿੰਨਾ ਕੋਈ ਲੋਸ ਹੋਇਆ ਵਾ, ਉਹ ਅਸੀਂ ਜਾਣਦੇ ਹਾਂ। ਇੱਕ ਮਹੀਨਾ ਡੇਢ ਮਹੀਨਾ ਸਾਡੀਆਂ ਸੇਲਾਂ ਮਰੀਆਂ ਨੇ ਤੇ ਅਸੀਂ ਪਾਣੀ ਦੇ ਚੱਕਰ 'ਚ ਰਹਿ ਗਏ ਕਿ ਨਹੀਂ ਚੰਗਾ ਨਹੀਂ ਲੱਗਦਾ। ਬਟ ਇਹ ਲੋਕ ਤਾਂ ਆਪਣੀ ਸ਼ਰਾਬ ਹੋਰ ਇਲਾਕਿਆਂ ਵਿੱਚ ਗਏ ਸੀ। ਉਸ ਪਿੰਡ 'ਚ ਦੋ ਗਲੀਆਂ ਸੀ, ਦੋਨਾਂ ਗਲੀਆਂ 'ਚੋਂ ਇੱਕ ਚਾਰ ਘਰਾਂ ਚੋਂ, ਦੂਜੇ ਚਾਰ ਘਰਾਂ ਚੋਂ, ਅੱਠ ਘਰਾਂ ਦੇ ਵਿੱਚੋਂ ਵੀ ਰੱਜ ਕੇ ਦਾਰੂ ਮਿਲੀ ਹੈ, ਜਿਹੜੀ ਕਿ ਘੱਟੋ ਘੱਟ ਵੀ ਦੋ ਹਜ਼ਾਰ ਲੀਟਰ ਤੋਂ ਉੱਪਰ ਦਾਰੂ ਹੋਈ।
ਰਮਨ ਜੀ, ਇਹ ਤਾਂ ਜਾਰਜਪੁਰ ਦੀ ਗੱਲ ਹੋਈ, ਜਿਹੜੇ ਮੰਡ ਏਰੀਏ ਹੈਗੇ ਆ, ਦਰਿਆ ਦੇ ਕੰਢੇ ਕਾਫੀ ਪਿੰਡ ਹੈਗੇ ਜਿਹੜੇ ਦਰਿਆਈ ਜ਼ਮੀਨਾਂ ਤੇ ਜਿਹੜੇ ਦੇਸੀ ਲਾਹਣ ਦਾ ਕਾਰੋਬਾਰ ਚੱਲਦਾ ਧੜੱਲੇ ਨਾਲ, ਉਹਦੇ ਬਾਰੇ ਤੁਸੀਂ ਕੀ ਕੀ ਕਹੋਗੇ?
ਦੇਖੋ ਜੀ, ਕਿੰਨੇ ਵੀ ਹਾਦਸੇ ਹੋ ਚੁੱਕੇ ਨੇ। ਪਹਿਲਾਂ ਅੱਜ ਤੋਂ ਪਹਿਲਾਂ ਪੰਜ ਛੇ ਸਾਲ ਪਹਿਲਾਂ ਕਾਂਗਰਸ ਸਰਕਾਰ ਦੇ ਟਾਈਮ ਤੇ ਤਰਨ ਤਾਰਨ ਕਾਂਡ ਹੋਇਆ ਸੀ, ਕਿੰਨੀਆਂ ਮੌਤਾਂ ਹੋਈਆਂ ਸੀ। ਉਸ ਤੋਂ ਬਾਅਦ ਅਜੇ ਥੋੜ੍ਹੀ ਦੇਰ ਪਹਿਲਾਂ ਹੀ ਮਜੀਠਾ ਕਾਂਡ ਹੋ ਕੇ ਲੰਘਿਆ ਹੈ। ਉਹਦੇ ਵਿੱਚ ਕਿੰਨੀਆਂ ਜ਼ਿਆਦੀਆਂ ਮੌਤਾਂ ਹੋ ਚੁੱਕੀਆਂ। ਲੋਕਾਂ ਨੂੰ ਫਿਰ ਨਹੀਂ ਸਮਝ ਆ ਰਹੀ ਕਿ ਇਹ ਕਿਹੜੀ ਦਾਰੂ ਪਿਆ ਰਹੇ ਨੇ। ਵਿੱਚ ਕੱਲ੍ਹ ਜਦੋਂ ਇਹ ਦਾਰੂ ਦੀ ਵੀਡੀਓ ਬਣਦੀ ਪਈ ਸੀ, ਉਹਨਾਂ ਵਿੱਚ ਕੀੜੇ ਮੱਛਰ ਉਹਦੇ ਤੁਰੇ ਫਿਰਦੇ ਸੀ ਤੇ ਉਹ ਸਭ ਜ਼ਹਿਰੀਲੀ ਚੀਜ਼ਾਂ ਨੇ, ਠੀਕ ਹੈ। ਅੱਜ ਕੱਲ੍ਹ ਬਾਰਿਸ਼ ਦਾ ਮੌਸਮ, ਪਾਣੀ ਹੜ੍ਹ ਆਏ ਹੋਏ ਨੇ, ਜੇ ਉਹਦੇ ਵਿੱਚ ਕੋਈ ਸੱਪ ਜਾਂ ਕੋਈ ਉੱਦਾਂ ਜ਼ਹਿਰੀਲੀ ਚੀਜ਼ ਫਿਰ ਜਾਵੇ ਤੇ ਜਿਹਨੇ ਪੀਣੀ ਹੈ ਉਹਨੇ ਤਾਂ ਮਰਨਾ ਹੀ ਹੈ। ਤੇ ਲੋਕ ਇਸ ਗੱਲ ਨੂੰ ਸਮਝ ਨਹੀਂ ਰਹੇ ਔਰ ਇਹ ਤਿਉਹਾਰ ਵਿੱਚ ਜਿਹੜੀ ਚੀਜ਼ ਨੂੰ ਹਫਤਾ ਲੱਗਦਾ ਹੈ, ਇਹ ਦੋ ਤਿੰਨ ਦਿਨ 'ਚ ਤਿਆਰ ਕਰਦੇ ਆ।
ਆਉਣ ਵਾਲੇ
ਰੱਬ ਜਾਣੇ ਕਿਹੜਾ ਕੈਮੀਕਲ ਪਾਉਂਦੇ ਆ, ਕੀ ਪਾਉਂਦੇ ਆ, ਕਿੰਨੀ ਜਲਦੀ ਤਿਆਰ ਕਰਕੇ ਇਹ ਆਸੇ ਪਾਸੇ ਲੋਕਾਂ ਨੂੰ ਸਪਲਾਈ ਕਰ ਦਿੰਦੇ ਆ। ਤੇ ਸਾਡੇ ਜਿਹੜੀ ਰੈਵਨਿਊ ਠੇਕੇ ਦੀ ਸੇਲਾਂ ਨੇ, ਉਹ ਇੰਨੀਆਂ ਲੋਸ ਜਾ ਰਹੀਆਂ ਨੇ, ਸਾਡੇ ਤੋਂ ਘਾਟਾ ਵੀ ਪੂਰਾ ਹੋ ਰਿਹਾ।
ਆਉਣ ਵਾਲੇ ਸਮੇਂ ਦੇ ਵਿੱਚ ਐਕਸਾਈਜ਼ ਡਿਪਾਰਟਮੈਂਟ ਨੂੰ ਲੈ ਕੇ ਹੋਰ ਇਦਾਂ ਦੀ ਛਾਪੇਮਾਰੀ ਜਾਰੀ ਰਹੂਗੀ?
ਬਿਲਕੁਲ ਜੀ, ਅਸੀਂ ਅੱਜ ਵੀ ਕਰ ਰਹੇ ਹਾਂ ਜੀ। ਐਕਸਾਈਜ਼ ਮਹਿਕਮੇ ਰੇਟਿੰਗ ਲਾਗੂ ਕੀਤੀ ਹੈ ਜੀ ਔਰ ਤਕਰੀਬਨ ਅਸੀਂ ਇਹ ਹੁਣ ਰੇਟਾਂ ਲਗਾਤਾਰ ਜਾਰੀ ਰੱਖਾਂਗੇ। ਔਰ ਜਿਹੜੀਆਂ ਐਫ ਆਈ ਆਰ ਕਾਫੀ ਹੋ ਚੁੱਕੀਆਂ ਸੀ, ਇਹ ਇੱਕ ਹੈਗਾ ਜੀ ਕੇਛਾ ਪੁੱਤਰ ਕਸ਼ਮੀਰਾ ਵਾਸੀ ਜਾਰਜਪੁਰ ਥਾਣਾ ਸੁਲਤਾਨਪੁਰ, ਇੱਕ ਅਮਰਜੀਤ ਸਿੰਘ ਪੁੱਤਰ ਜੰਗ ਸਿੰਘ ਵਾਸੀ ਜਾਰਜਪੁਰ, ਇੱਕ ਸਾਬੇ ਪੁੱਤਰ ਸੋਹਣ ਲਾਲ ਵਾਸੀ ਜਾਰਜਪੁਰ, ਇੱਕ ਅਸ਼ੋਕ ਕੁਮਾਰ ਸਾਹਨੀ, ਹਾਂਜੀ, ਇੱਕ ਅਸ਼ੋਕ ਕੁਮਾਰ ਸਾਹਨੀ ਹੈ ਜੀ। ਇਹ ਚਾਰ ਪਰਚੇ ਜਿਹੜੇ ਕਿ ਕੱਲ੍ਹ ਰਾਤ ਨੂੰ ਦਰਜ ਕੀਤੇ ਗਏ ਨੇ, ਬਾਕੀ ਚਾਰ ਮੁਕੱਦਮੇ ਉਹ।